ਸਾਂਝੇ ਘਰ ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਵੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Thank you ਜੀ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਅੱਜ ਸਾਂਝੇ ਘਰ ਦੀ ਛੱਤ ਤੇ ਬੈਠੇ ਸੀ। ਲਗਭਗ ਜਿਹੜਾ ਮੀਂਹ ਆ ਉਹ ਆਲਮੋਸਟ ਹਰ ਰੋਜ਼ ਹੀ ਆ ਜਾਂਦਾ ਥੋੜਾ ਬਹੁਤਾ, ਤੇ ਸੱਚਮੁੱਚ ਰੋਜ਼ ਹੀ ਇਹਦੇ ਗੁਣ ਗਾਉਣ ਨੂੰ ਜੀ ਕਰਦਾ ਹੈ। ਨਾਰਮਲੀ ਤੁਸੀਂ ਵੇਖਿਆ ਹੋਵੇਗਾ ਕਿ ਜੇ ਕਿਤੇ ਇਹ ਮੀਂਹ ਲੇਟ ਹੋ ਜਾਂਦੇ ਜਾਂ ਪੈਂਦੇ ਨਾ, ਆਪਣਾ ਸੋਸ਼ਲ ਮੀਡੀਆ ਭਰ ਦਿੱਤਾ ਜਾਣਾ ਸੀ ਕਿ ਮੀਂਹ ਨਹੀਂ ਪੈ ਰਿਹਾ, ਬੁਰੇ ਹਾਲ ਨੇ। ਹੁਣ ਵੇਖਦੇ ਹਾਂ ਕਿ ਇਹ ਜੋ ਹੋ ਰਿਹਾ ਉਹਦਾ ਜ਼ਿਕਰ ਘੱਟ ਹੈ, ਹਨਾ?
ਹਾਂਜੀ। ਹਾਂ, ਅਸਲ 'ਚ ਜਿਹੜੀ ਆਪਾਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਹਾਂ, ਹਾਈ ਬੂ ਵਾਲੀਆਂ ਚੀਜ਼ਾਂ ਜ਼ਿਆਦਾ ਹੁੰਦੀਆਂ ਨੇ, ਹਨਾ?
ਹਾਂ, ਪਰ ਸੱਚਾਈ ਇਹ ਹੈ ਕਿ ਸਾਡੀ ਜ਼ਿੰਦਗੀ 'ਚ ਜਿੱਦਾਂ ਦਾ ਮਰਜ਼ੀ ਸਮਾਂ ਚੱਲਦਾ ਹੋਵੇ, ਕਦੇ ਇਹ ਨਹੀਂ ਹੋਇਆ ਕਿ ਸਾਡੇ ਕੋਲ ਦੋਨੋਂ ਚੁਆਇਸਾਂ ਨਾ ਹੋਣ।
ਹਾਂ, ਜਿਹੜੀ
ਮਨੁੱਖ ਦਾ ਜੀਵਨ ਇੱਕ ਇਦਾਂ ਦਾ ਜੀਵਨ ਆ ਜਿਹਦੇ ਵਿੱਚ ਉਹਦੇ ਕੋਲ ਹਰ ਵਕਤ ਦੋਨੋਂ ਚੁਆਇਸਾਂ ਨੇ, ਵੀ ਉਹਨੇ ਸ਼ਿਕਾਇਤ ਕਰਨੀ ਆ ਜਾਂ ਸ਼ੁਕਰਾਨਾ ਕਰਨਾ ਜਾਂ ਪੋਜ਼ਿਟਿਵ ਰਹਿਣਾ।
ਹਾਂਜੀ, ਹਾਂ।
ਜਿਵੇਂ ਮੈਂ ਹੁਣ ਵੇਖ ਰਿਹਾ ਕਿ ਜੇ ਤੁਸੀਂ ਇਸ ਤਰ੍ਹਾਂ ਜਾਗ ਕੇ ਜੀਵਨ ਜਿਉਂਦੇ ਹੋ ਤਾਂ ਹਰ ਵਕਤ ਤੁਹਾਡੇ ਕੋਲ ਚੁਆਇਸ ਹੁੰਦੀ ਹੈ। ਤੁਹਾਨੂੰ ਫਿਰ ਇਹ ਲੱਗੂਗੀ ਕਿ ਜਦ ਮੈਂ ਖੁਸ਼ ਰਹਿਣ ਦੀ ਚੁਆਇਸ ਮੇਰੇ ਕੋਲ ਹੈ, ਸ਼ੁਕਰਾਨੇ 'ਚ ਰਹਿਣ ਦੀ ਚੁਆਇਸ ਮੇਰੇ ਕੋਲ ਆ, ਫਿਰ ਮੈਂ ਨੈਗੇਟਿਵਿਟੀ ਕਿਉਂ ਲਵਾਂ, ਮੈਂ ਸ਼ਿਕਾਇਤ ਕਿਉਂ ਕਰਾਂ, ਹਨਾ?
ਹੂੰ। ਅਸਲ 'ਚ ਆਪਾਂ ਨਾ ਇਹ ਭੁੱਲ ਜਾਂਦੇ ਹਾਂ। ਇੱਕ ਮੈਨੂੰ ਆਪਣੇ ਆਪ ਨੂੰ ਬਹੁਤ ਵਾਰ ਫੀਲ ਹੁੰਦਾ ਕਿ ਜੋ ਹੋਣਾ ਚਾਹੀਦਾ ਹੁੰਦਾ ਉਹੀ ਹੁੰਦਾ, ਤੇ ਜੋ ਹੁੰਦਾ ਉਹ ਠੀਕ ਹੁੰਦਾ।
ਉਹੀ ਹੁੰਦਾ।
ਪਰ ਅਸੀਂ ਜੋ ਹੁੰਦਾ ਉਹ ਤੋਂ ਨਜ਼ਰ ਹਟਾ ਕੇ ਜੋ ਨਹੀਂ ਹੁੰਦਾ ਉਹਦੇ ਵੱਲ ਨੂੰ ਜ਼ਿਆਦਾ ਗੱਲ ਕਰਦੇ ਹਾਂ, ਤਾਂ ਹੀ ਸ਼ਿਕਾਇਤ ਨਾਲ ਭਰਦੇ ਹਾਂ।
ਬਿਲਕੁਲ। ਉੱਥੇ ਕਾਰਨ ਹੈ ਕਿ ਤੁਹਾਡੇ ਮਨ ਦੀ ਹਾਲਤ ਕੀ ਹੈ। ਤਾਂ ਹੀ ਜਿਹੜੇ ਮਨ ਦੇ ਮਹਾਂਪੁਰਖ ਨੇ ਜਿਹੜੇ, ਉਹ ਹਮੇਸ਼ਾ ਹੀ ਤਨ ਸ਼ੁੱਧੀ, ਮਨ ਸ਼ੁੱਧੀ, ਭਾਵ ਸ਼ੁੱਧੀ ਤੇ ਇਹਨਾਂ ਦੀ ਗੱਲ ਕਰਦੇ ਆ, ਕਿਉਂਕਿ ਇਹੀ ਤਿੰਨ ਚੀਜ਼ਾਂ ਨੇ ਜਿਹੜੀਆਂ ਸਾਡੀਆਂ ਆਤਮਾ ਦੇ ਉੱਤੇ ਜਿਹੜੇ ਆਪਾਂ ਮੈਲ ਕਹਿ ਲਓ ਜਾਂ ਕੁਝ ਵੀ ਕਹਿ ਲਓ, ਜਿਹੜਾ ਭਾਰ ਹੁੰਦਾ ਸਾਡੇ ਤੇ, ਜੇ ਤੁਹਾਡੇ ਮਨ ਦੀ ਹਾਲਤ ਸ਼ੁੱਧ ਹੋ ਜਾਂਦੀ ਹੈ ਫਿਰ ਉਹ ਮਨ ਦੀਆਂ ਇੱਛਾਵਾਂ ਵੀ ਉਹ ਹੋ ਜਾਂਦੀਆਂ ਨੇ, ਹਨਾ?
ਹਾਂ, ਮਨ। ਹਾਂਜੀ। ਹਾਂਜੀ, ਉਹ ਪਾਉਂਦੇ ਆ। ਨਹੀਂ, ਹੁਣ ਤੁਸੀਂ ਦੇਖੋ ਮਨ ਐਡਾ ਖਰਾਬ ਹੋ ਜਾਂਦਾ ਕਈ ਵਾਰ। ਤੁਸੀਂ ਨਾ 2 ਮਹੀਨੇ ਗਏ ਰਹੇ ਬਾਹਰ, ਤੇ ਮੇਰੇ ਕੋਲ ਭਗਤ ਵੀ ਸੀਗਾ, ਮੇਰੇ ਤੇ ਜ਼ਿੰਮੇਵਾਰੀ ਪੈ ਗਈ।
ਹੂੰ
ਮਨ ਨੂੰ ਜਾਂ ਸਰੀਰ ਨੂੰ ਵੀ ਪਤਾ ਹੁੰਦਾ ਵੀ ਜਦ ਜ਼ਿੰਮੇਵਾਰੀ ਪਈ ਹੁੰਦੀ ਹੈ ਸਾਰਾ ਠੀਕ ਰਹਿੰਦਾ।
ਬਿਲਕੁਲ।
ਕੰਮ ਵੀ ਇੱਥੇ ਬਿਜ਼ੀ ਰਿਹਾ, ਤੁਹਾਡੇ ਵਾਲੀਆਂ ਜ਼ਿੰਮੇਵਾਰੀਆਂ ਵੀ, ਭਗਤ ਦੀ ਜ਼ਿੰਮੇਵਾਰੀ ਵੀ, ਮੈਂ ਇੰਨੀ ਇੰਨੀ ਜ਼ਿਆਦਾ ਤੰਦਰੁਸਤ ਰਹੀ।
ਹਾਂਜੀ।
ਪਰ ਉਧਰੋਂ ਤੁਸੀਂ ਆ ਗਏ, ਭਗਤ ਚਲੇ ਗਿਆ, ਮੇਰੇ ਸਰੀਰ ਨੂੰ ਜਾਂ ਮਨ ਨੂੰ ਪਤਾ ਲੱਗ ਗਿਆ ਵੀ ਬਸ ਹੁਣ ਬਾਕੀਆਂ ਨੇ ਸਾਂਭ ਲੈਣਾ। ਮੈਂ ਜਦੇ ਬਿਮਾਰ ਹੋ ਗਈ।
ਵੀ ਇਹ ਵੀ ਮੈਨੂੰ ਲੱਗਦਾ ਹੁੰਦਾ, ਦੇਖੋ ਮਾਈਂਡ ਕਿੰਨਾ ਕੁਛ ਕਰ ਦਿੰਦਾ ਹਨਾ। ਹਾਲਾਂਕਿ ਸੱਚੀ ਬਿਮਾਰ ਆ, ਪਰ 2 ਮਹੀਨੇ ਬਿਮਾਰੀ ਨਹੀਂ ਆਈ।
ਪਰ ਮੈਂ ਬਿਮਾਰੀ ਦੇ ਵਿੱਚ ਵੀ ਇਹ ਦੇਖਦੇ ਸੀ ਹਰਮਿੰਦਰ ਕਿ ਬਿਮਾਰੀ ਆਈ, ਕਿਵੇਂ ਬਿਮਾਰੀ ਦੇ ਵਿੱਚ ਸਾਰੇ ਦੋਸਤਾਂ ਮਿੱਤਰਾਂ ਦਾ ਸਹਿਯੋਗ ਮਿਲਿਆ, ਸਾਡੇ ਆਪਣੇ ਮਿੱਤਰ ਡਾਕਟਰ ਨੇ ਕਿਵੇਂ ਉਹ ਘਰ ਬੈਠਿਆਂ ਨੂੰ ਇਹ ਸਭ ਕੁਝ ਇੰਤਜ਼ਾਮ ਕਰ ਦਿੰਦੇ ਨੇ, ਕਿਵੇਂ ਆਪਾਂ ਡ੍ਰਿਪ ਲਾਉਣੇ ਸੀ।
ਹਾਂ ਹਾਂ
ਮੈਂ ਤੈਨੂੰ ਉਦੋਂ ਕਹਿੰਦਾ ਸੀ ਨਾ ਵੀ ਇਹ ਵੀ ਕੋਈ ਸਾਂਝ ਪਵਾਊ, ਸਾਡੇ ਪਿੰਡ ਦਾ ਹੀ ਮੁੰਡਾ ਮਿਲ ਗਿਆ ਜਿਹੜਾ ਕਦੇ ਇੱਥੇ ਆਇਆ ਨਹੀਂ ਸੀ, ਉਹ ਹਰ ਰੋਜ਼ ਦੋ ਵਾਰ ਆਉਂਦਾ, ਉਹਦੇ ਨਾਲ ਵੀ ਇੱਕ ਸਾਂਝ ਬਣ ਗਈ, ਹਨਾ।
ਹਾਂਜੀ ਹਾਂ। ਅੱਜ ਤੁਸੀਂ ਵੀ ਡਾਕਟਰ ਬਣ ਗਏ, ਕੱਲ ਤਾਂ ਤੁਸੀਂ ਵੀ ਲਾਤਾ ਡ੍ਰਿਪ।
ਮੈਂ ਵੀ ਇੱਕ ਮਾੜਾ ਮੋਟਾ ਸਿੱਖ ਲਿਆ। ਜਿਵੇਂ ਹਰ ਚੀਜ਼ ਦੇ ਵਿੱਚ ਕੁਝ ਨਵਾਂ ਹੁੰਦਾ ਜੇ ਅਸੀਂ ਵੇਖਣਾ ਚਾਹੀਏ ਤਾਂ। ਤੇ ਮੈਂ ਜਿਹੜੀ ਦੂਸਰੀ ਗੱਲ ਕਰਦੇ ਨੇ ਮਨ ਸ਼ੁੱਧ, ਸ਼ੁੱਧ ਮਨ ਦੀ ਕੀ ਅਵਸਥਾ ਹੁੰਦੀ ਆ ਕਿ ਸ਼ੁੱਧ ਮਨ ਆ ਜਿਹੜਾ ਉਹ ਬਹੁਤ ਛੋਟੀ ਜਿਹੀ ਖੁਸ਼ੀ ਨਾਲ ਖੁਸ਼ ਹੋ ਜਾਂਦਾ, ਉਹਦੀਆਂ ਬਹੁਤ ਵੱਡੀਆਂ ਵੱਡੀਆਂ ਇੱਛਾਵਾਂ ਨਹੀਂ ਹੁੰਦੀਆਂ, ਉਹ ਉਲਝਿਆ ਨਹੀਂ ਹੁੰਦਾ, ਉਹਦੇ ਮੂਹਰੇ ਜੋ ਚੰਗਾ ਚੱਲਦਾ ਉਹਨੂੰ ਦੇਖਣ ਦੀ ਉਹਦੇ 'ਚ ਅਬਿਲਿਟੀ ਆ ਜਾਂਦੀ ਹੈ, ਇਹਦੇ ਨਾਲ ਖੁਸ਼ ਹੋ ਜਾਂਦਾ, ਸਰਲ।
ਹਾਂ ਹਾਂਜੀ ਹਾਂ ਹਾਂ, ਕਿਉਂਕਿ ਉਹ ਬੜਾ ਸਰਲ ਹੁੰਦਾ ਹੈ, ਇਸ ਕਰਕੇ ਉਹ ਦੇਖ ਸਕਦਾ, ਉਲਝਿਆ ਮਨ ਤਾਂ ਕੁਛ ਵੀ ਨਹੀਂ ਦੇਖ ਸਕਦਾ।
ਹਾਂ, ਬਹੁਤ ਵਾਰ ਆਪਣੇ ਕਹਿੰਦੇ ਨੇ ਵੀ ਫਲਾਣੇ ਨੂੰ ਤਾਂ ਇਹੀ ਨਹੀਂ ਪਤਾ ਨੂੰ ਚਾਹੀਦਾ ਕੀ ਆ, ਉਹਦਾ ਹੋਰ ਕੋਈ ਘਰ ਨਹੀਂ।
ਹਾਂਜੀ।
ਜਿਵੇਂ ਮਨ ਆ ਜਿਹੜਾ, ਅਖੀਰ ਗੱਲ ਫੇਰ ਉੱਥੇ ਆ ਗਈ ਕਿ ਜਦੋਂ ਅਸੀਂ ਆਪਣੀ ਜ਼ਿੰਦਗੀ ਲਈ ਜ਼ਿੰਮੇਵਾਰ ਹੋ ਜਾਂਗੇ, ਜਦੋਂ ਅਸੀਂ ਇਹ ਜ਼ਿੰਮੇਵਾਰੀ ਚੱਕਾਂਗੇ ਕਿ ਜੇ ਮੇਰੇ ਜੀਵਨ 'ਚ ਸੁੱਖ ਨਹੀਂ ਹੈ, ਸ਼ਾਂਤੀ ਨਹੀਂ ਹੈ, ਤਾਂ ਉਹਦੇ ਲਈ ਮੈਂ ਜ਼ਿੰਮੇਵਾਰ ਹਾਂ, ਤਾਂ ਜ਼ਿੰਮੇਵਾਰ ਕਿਵੇਂ ਐ, ਇਸ ਲੱਭਣ ਦੇ ਰਸਤੇ ਤੁਰਾਂਗੇ, ਉਸ ਦਿਨ ਫਿਰ ਇਹ ਸ਼ੁਰੂਆਤ ਹੁੰਦੀ ਹੈ।
ਹੂੰ ਹਾਂਜੀ
ਤੇ ਅੱਜ ਦੇਖੋ ਸਵੇਰੇ ਸਵੇਰੇ ਗੁਰਜੰਟ ਆ ਗਿਆ, ਕਿੰਨੀਆਂ ਸੋਹਣੀਆਂ ਕਾਲੀਆਂ ਘਟਾ ਚੜੀਆਂ ਪਹਿਲਾਂ, ਹੁਣ ਮੀਂਹ ਪੈਣ ਲੱਗ ਗਿਆ। ਮੀਂਹ ਪੈਂਦੇ 'ਚ ਆਪਾਂ ਵੀਡੀਓ ਬਣਾਉਂਦੇ ਆ ਤੇ ਸ਼ੁਕਰ ਵੀ ਕਰ ਸਕਦੇ ਆ, ਜਾਂ ਫਿਰ ਜੇ ਦੂਜੇ ਪਾਸੇ ਨੂੰ ਕਰਨਾ ਹੋਵੇ ਕਿ 100 ਬਹਾਨੇ ਵੀ ਉਹ ਪਾਣੀ ਇੱਧਰ ਨੂੰ ਹੋ ਗਿਆ, ਮੀਂਹ ਪੈ ਗਿਆ ਜੀ, ਕੱਪੜੇ ਗਿੱਲੇ ਹੋ ਗਏ ਜੀ, ਝਾੜੂ ਵੱਧ ਮਾਰਨਾ ਪਊਗਾ।
ਹਾਂਜੀ ਹਾਂ। ਚੱਕ ਮੰਜੇ ਚੱਕ ਲਓ, ਇਹ ਕੁਰਸੀਆਂ ਰੱਖ ਲਓ, ਇਹ ਤੋਂ ਹੀ ਵੇਲ ਨਹੀਂ ਆ ਸਾਨੂੰ ਹੈ।
ਤੇ ਦੋਨੇ ਚੋਇਸਾਂ ਨੇ ਜੀ। ਗੱਲ ਬਸ ਇੱਥੇ ਕਿ ਅਸੀਂ ਮੁਕਾਉਣ ਲੱਗੇ ਹਾਂ ਕਿ ਜਿਹੜਾ ਸ਼ੁਕਰਾਨਾ ਆ ਉਹ ਸਵਰਗ ਹੈ, ਸ਼ਿਕਾਇਤ ਨਰਕ ਹੈ, ਤੇ ਚੋਇਸ ਸਾਡੀ ਹੈ।
ਹੂੰ, ਸ਼ਿਕਾਇਤ ਨਾਲ। ਹਾਂਜੀ
ਠੀਕ ਹੈ ਜੀ। ਜਦੋਂ ਅਸੀਂ ਆਪਣੀ ਚੋਇਸ ਦੀ ਜ਼ਿੰਮੇਵਾਰੀ ਚੱਕ ਲਾਂਗੇ, ਉਸੇ ਤਰ੍ਹਾਂ ਦਾ ਸਾਡਾ ਜੀਵਨ ਹੋ ਜਾਂਦਾ। ਇੱਕ ਹੋਰ ਵੀ ਗੱਲ ਹੈ, ਕਈ ਫਿਰ ਹੋਰ ਨੈਗੇਟਿਵਿਟੀ ਲੈ ਆਉਂਦੇ ਨੇ, ਪਹਿਲਾਂ ਤਾਂ ਮੰਨਦੇ ਨਹੀਂ, ਫਿਰ ਆਪਣੇ ਆਪ ਨੂੰ ਵੀ ਕੋਸਣ ਲੱਗ ਜਾਂਦੇ ਨੇ, ਮੈਂ ਤਾਂ ਮਾੜਾ, ਮੈਂ ਤਾਂ ਇਦਾਂ ਦਾ, ਮੈਂ ਤਾਂ ਉਦਾਂ ਦਾ।
ਹਾਂਜੀ, ਇਹ ਬਹੁਤ ਚੀਜ਼ ਹੁੰਦੀ ਆ ਹਨਾ, ਕਿਉਂਕਿ ਉਹਦੇ ਨਾਲ ਮੈਨੂੰ ਕਈ ਵਾਰ ਲੱਗਦਾ ਹੁੰਦਾ ਬੰਦਾ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਲੱਗ ਜਾਂਦਾ।
ਬਹੁਤ। ਹਾਂ, ਪਹਿਲਾਂ ਦੂਸਰੇ ਉਲਟ ਭੱਜਦਾ ਵਿਰੋਧ ਕਰਕੇ, ਹੁਣ ਉਹ ਕਹਿੰਦਾ ਜੀ ਮੈਂ ਤਾਂ ਕਰ ਹੀ ਨਹੀਂ ਸਕਦਾ, ਮੇਰੇ 'ਚ ਤਾਂ ਅਬਿਲਿਟੀ ਹੈ ਨਹੀਂ।
ਹਾਂਜੀ, ਅਬਿਲਿਟੀ ਹੈ। ਹਾਂ
ਸੱਚਾਈ ਤਾਂ ਇਹ ਆ ਕਿ ਅਸਲੀ ਪਛਤਾਵਾ ਇਹ ਹੈ ਕਿ ਹੁਣ ਤੱਕ ਜੋ ਹੋਇਆ ਜਿਹਦੇ ਕਰਕੇ ਮੇਰਾ ਜੀਵਨ ਸਹੀ ਨਹੀਂ, ਮੈਂ ਉਹਦਾ ਕੋਈ ਰੋਣਾ ਪਿੱਟਣਾ ਨਹੀਂ ਕਰਨਾ, ਮੈਂ ਉਹਨੂੰ ਵਾਰ-ਵਾਰ ਦੁਹਰਾਉਣਾ ਨਹੀਂ, ਮੈਂ ਹੁਣ ਤੋਂ ਬਾਅਦ ਕੋਸ਼ਿਸ਼ ਕਰਨੀ ਹੈ ਕਿ ਮੇਰੇ ਰਾਹੀਂ ਉੱਦਾਂ ਦਾ ਨਾ ਹੋਵੇ। ਅਸਲੀ ਪਛਤਾਵਾ ਮੈਂ ਕਹੂੰਗਾ ਇਹ ਹੈ, ਅਸਲੀ ਪਛਤਾਵਾ ਇਹ ਨਹੀਂ ਕਿ ਮੈਨੂੰ ਆਹ ਕਰਨਾ ਚਾਹੀਦਾ ਸੀ ਜਾਂ ਮੈਨੂੰ ਉਹ ਕਰਨਾ ਚਾਹੀਦਾ ਸੀ। ਸੋ ਸ਼ੁਕਰ ਫੀਲ ਕਰਦੇ ਸੀ ਜੀ ਅਗੇਨ ਸਾਂਝੇ ਘਰ ਦੇ ਮਾਹੌਲ ਚੋਂ, ਸਾਂਝੇ ਘਰ ਦੇ ਵਿਹੜੇ ਚੋਂ ਤੁਹਾਨੂੰ ਵੀ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਪਰਮਾਤਮਾ ਨੇ ਜੀਵਨ ਬਹੁਤ ਸੋਹਣਾ ਸੋਹਣਾ ਸਾਜਿਆ, ਬਸ ਇਹਨੂੰ ਵੇਖਣ ਵਾਲੀ ਅੱਖ ਪੈਦਾ ਕਰੀਏ।
ਬਹੁਤ ਬਹੁਤ ਸੋਹਣਾ ਸਾਜਿਆ ਹਨਾ।
ਇਹ ਹਾਂ, 2-3 ਦਿਨ ਪਹਿਲਾਂ ਕਿਸੇ ਦੇ ਘਰੇਲੂ ਕਲੇਸ਼ ਕਰਕੇ ਆਪਾਂ ਵੀ ਗਏ ਸੀ ਤੇ ਉਹ ਮੁੰਡਾ ਸਵੇਰੇ ਸਵੇਰੇ ਆਇਆ ਆ ਕੇ ਕਹਿੰਦਾ, ਚਾਚਾ ਜੀ ਜ਼ਿੰਦਗੀ ਨਾ ਜਿਉਣ ਨੂੰ ਦਿਲ ਨਹੀਂ ਕਰਦਾ।
ਹਾਂ, ਥੋੜੇ ਜਿਹਾ ਜ਼ਿੰਮੇਵਾਰ ਬਣੀਏ, ਬਲੇਮ ਛੱਡ ਕੇ।
ਸ਼ਾਇਦ ਜ਼ਿੰਦਗੀ ਬਾਰੇ ਉਹਨੇ ਗੱਲ ਕਹੀ ਵੀ ਇਹ ਚੰਗੀ ਨਹੀਂ ਲੱਗਦੀ ਇਹ।
ਹਾਂ।
ਮੈਂ ਉਹਨੂੰ ਕਿਹਾ, ਬਿਲਕੁਲ ਭਾਈ, ਜਿਹੜੀ ਜ਼ਿੰਦਗੀ ਤੈਨੂੰ ਚੰਗੀ ਲੱਗਦੀ ਆ ਉਹ ਤਾਂ ਹੁਣ ਤੂੰ ਹੀ ਬਣਾ ਸਕਦਾ, ਕਿਉਂਕਿ ਪਰਮਾਤਮਾ ਦੀ ਸਾਜੀ ਹੀ ਤਾਂ ਤੈਨੂੰ ਪਸੰਦ ਨਹੀਂ, ਇਹ ਪਰਮਾਤਮਾ ਦੇ ਸਾਜੇ ਹੋਏ ਲੋਕ ਨੇ।
ਹਾਂਜੀ। ਹਾਂ ਹਾਂ।
ਜਿੱਥੋਂ ਤੱਕ ਕਿਸੇ ਗੱਲ ਦਾ, ਇਹਨੂੰ ਗੱਲ ਨੂੰ ਕਈ ਵਾਰ ਨਾ ਆਪਣੇ ਹੋਰ ਵੀ ਇੱਕ ਗਲਤ ਫਹਿਮੀ ਪੈਦਾ ਹੋ ਜਾਂਦੀ ਹੈ ਵੀ ਜਿਵੇਂ ਆਪਾਂ ਹਰ ਗੱਲ 'ਚ ਜੈਸ ਜੈਸ ਕਹਿਣਾ, ਨਹੀਂ, ਸਾਨੂੰ ਬਹੁਤ ਵਾਰੀ ਕਿਸੇ ਗੱਲ ਦਾ ਵਿਰੋਧ ਵੀ ਕਰਨਾ ਪੈਂਦਾ, ਸਾਨੂੰ ਵਿਰੋਧ ਵੀ ਡਟ ਕੇ ਕਰਨਾ ਚਾਹੀਦਾ। ਜੇ ਕਿਸੇ ਪੱਖ 'ਚ ਰਹਿਣਾ, ਪੱਖ ਵੀ ਡਟ ਕੇ ਰਹਿਣਾ ਚਾਹੀਦਾ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਹਰ ਗੱਲ 'ਚ ਜੈਸ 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 ਹੀ ਕਹਿਣਾ, ਪਰ ਨੋ ਕਹੋ।
ਪਤਾ ਕਿ ਆਪਣੇ ਵੱਲੋਂ ਇਮਾਨਦਾਰ ਹੋਣਾ ਚਾਹੀਦਾ। ਜੇ ਤੁਹਾਨੂੰ ਲੱਗਦਾ ਵੀ ਇਹ ਵਿਰੋਧ ਵਾਲੀ ਗੱਲ ਆ ਤਾਂ ਉੱਥੇ ਵਿਰੋਧ 'ਚ ਹੀ ਖੜੋ।
ਹਾਂ, ਉਹਦੇ 'ਚ ਇੱਕ ਚੀਜ਼, ਮਤਲਬ ਮੈਂ ਇਹ ਗੱਲ ਕਹਿਣਾ ਨਾ ਵੀ ਉਹਦੇ 'ਚ ਇੱਕ ਚੀਜ਼ ਜ਼ਰੂਰੀ ਹੈ ਕਿ ਉਹਦੇ ਪਿੱਛੇ ਭਲਾ ਲੁਕਿਆ ਹੋਣਾ ਚਾਹੀਦਾ, ਹਨਾ, ਤੁਹਾਡਾ ਵੀ ਭਲਾ ਹੋਵੇ, ਦੂਸਰੇ ਦਾ ਵੀ ਭਲਾ ਹੋਵੇ।
ਹਾਂਜੀ, ਭਲਾ ਹੋਣਾ ਚਾਹੀਦਾ। ਹਾਂ ਹਾਂ। ਅਸਲ 'ਚ ਜਦ ਨਾ ਪੁਰਾਣੇ ਜ਼ਮਾਨਿਆਂ 'ਚ, ਹੁਣ ਤਾਂ ਆਪਣਾ ਸੁਸਾਇਟੀ ਦਾ ਰੋਲ ਘਟ ਗਿਆ, ਪੁਰਾਣੇ ਜ਼ਮਾਨੇ 'ਚ ਤਾਂ ਹੀ ਹੁੰਦਾ ਸੀ ਜੇ ਘਰ 'ਚ ਰੌਲਾ ਹੁੰਦਾ ਸੀ ਤੀਏ ਬੰਦੇ ਨੂੰ ਬੁਲਾਉਂਦੇ ਹੁੰਦੇ ਸੀ, ਕਿਉਂਕਿ ਤੀਜਾ ਬੰਦਾ ਜਿਹੜਾ ਇਮੋਸ਼ਨਸ ਤੋਂ ਉੱਪਰ ਉੱਠ ਕੇ ਡਿਸੀਜਨ ਕਰਦਾ ਹੁੰਦਾ ਸੀ।
ਹਾਂ ਬਿਲਕੁਲ, ਕਿਉਂਕਿ ਤੁਸੀਂ ਤਾਂ ਆਪਣੇ ਮਨ ਚ ਉਲਝੇ ਹੈ।
ਹਾਂ, ਘਰ ਘਰ ਚੋਂ ਜੇ ਉਹ ਗੱਲ ਹੁੰਦੀ ਹੈ ਤਾਂ ਉਹ ਬੰਦਾ ਸਹੀ ਪੱਖ ਨਹੀਂ ਦੇ ਸਕਦਾ। ਤੀਜੇ ਨੂੰ ਰਲਾਉਣ ਦਾ ਕਾਰਨ ਹੀ ਇਹ ਹੁੰਦਾ ਸੀ ਵੀ ਉਹ ਸਾਰੇ ਪਾਸਿਆਂ ਨੂੰ ਦੇਖ ਕੇ ਬਿਨਾਂ ਕਿਸੇ ਅਟੈਚਮੈਂਟ, ਬਿਨਾਂ ਕਿਸੇ ਇਮੋਸ਼ਨਸ ਤੋਂ ਫੈਸਲਾ ਦਊਗਾ।
ਬਿਲਕੁਲ ਤੁਹਾਡੀ ਗੱਲ ਠੀਕ ਆ। ਇਹ ਅੱਜ ਦੇ ਜੀਵਨ 'ਚ ਇਸ ਚੀਜ਼ ਦੀ ਘਾਟ ਕਰਕੇ ਵੀ ਮਾਨਸਿਕ ਮਸਲੇ ਬਹੁਤ ਪੈਦਾ ਹੁੰਦੇ ਨੇ। ਹੁਣ ਆਪਾਂ ਅਕਸਰ ਕਿੰਨੀ ਵਾਰ, ਤੁਸੀਂ ਤਾਂ ਨਹੀਂ ਪੁੱਛਦੇ ਪਰ ਮੈਂ ਤਾਂ ਪੁੱਛ ਲੈਂਦਾ ਵੀ ਮੈਂ ਠੀਕ ਸੀ ਜਾਂ ਮੈਂ ਗਲਤ ਤਾਂ ਨਹੀਂ ਸੀ।
ਬਹੁਤ ਪੈਦਾ ਹੁੰਦੇ। ਅੱਛਾ।
ਤੇ ਪਰ ਉਹਦਾ ਕਾਰਨ ਵੀ ਇਹੀ ਹੈ ਕਿ ਮੈਂ ਕਿਸੇ ਸਿਚੁਏਸ਼ਨ ਨੂੰ ਡੀਲ ਕਰ ਰਿਹਾ ਤੇ ਸਾਈਡ ਤੇ ਖੜੇ ਹੋ। ਤੇ ਬਿਲਕੁਲ ਇਹ ਬਹੁਤ ਖੂਬਸੂਰਤ ਗੱਲ ਹੈ, ਇਹ ਸਾਨੂੰ ਲੈ ਕੇ ਆਉਣੀ ਚਾਹੀਦੀ ਹੈ।
ਮੈਂ ਤਾਂ ਨਹੀਂ ਪੁੱਛਦੀ ਕਿਉਂਕਿ ਸਾਡੇ ਲੇਡੀਜ਼ ਨੂੰ ਪਤਾ ਹੁੰਦਾ ਕਿ ਅਸੀਂ ਤਾਂ ਆਲਵੇਜ਼ ਰਾਈਟ ਆ।
ਚਲੋ ਜੀ, ਇਹ ਵੀ ਪਰਮਾਤਮਾ ਦੀ ਕਿਰਪਾ ਕਿ ਅਸੀਂ ਆਲਵੇਜ਼ ਰਾਈਟ ਪਰਸਨ ਦੇ ਨਾਲ ਰਹਿੰਦੇ ਆ, ਹਨਾ। ਸੋ ਇਹ ਜਿਹੜਾ ਗੱਲਾਂ ਬਾਤਾਂ ਨੇ ਜੀ, ਇਹ ਜੀਵਨ ਨੂੰ ਠੀਕ ਕਰਨ ਦੀਆਂ ਗੱਲਾਂ ਬਾਤਾਂ ਨੇ। ਸਾਨੂੰ ਬਹੁਤਾ ਕੁਝ ਵੱਡਾ ਨਹੀਂ ਕਰਨ ਦੀ ਲੋੜ, ਬੜਾ ਛੋਟਾ, ਬੜਾ ਸਿੰਪਲ ਜਿਹਾ, ਥੋੜਾ ਜਿਹਾ ਆਪਣੇ ਵੱਲ ਨੂੰ ਧਿਆਨ ਲਿਆ ਕੇ ਕਿ ਜੇ ਇਹ ਠੀਕ ਹੈ, ਜੇ ਇਹੀ ਸੱਚ ਹੈ ਕਿ ਸਾਡੇ ਸੁੱਖਾਂ ਤੇ ਦੁੱਖਾਂ ਲਈ ਅਸੀਂ ਜ਼ਿੰਮੇਵਾਰ ਹਾਂ, ਫਿਰ ਸਾਨੂੰ ਥੋੜ੍ਹੀ ਜਿਹੀ ਝਾਤੀ ਜ਼ਰੂਰ ਮਾਰ ਲੈਣੀ ਚਾਹੀਦੀ ਹੈ।
ਹੂੰ। ਹਾਂ।
ਤੇ ਮੇਰੇ ਖਿਆਲ 'ਚ ਅਗਲੀ ਗੱਲਬਾਤ ਲੈ ਕੇ ਫਿਰ ਹਾਜ਼ਰ ਹੋਵਾਂਗੇ ਜੀ। ਬਹੁਤ ਬਹੁਤ ਮਿਹਰਬਾਨੀ।
ਸਤਿ ਸ਼੍ਰੀ ਅਕਾਲ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।